ਇੱਕ ਮਿੰਟ, ਇੱਕ ਮਿੰਟ, ਚਲਾਈ, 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 ਫੋਨ ਲਾਈਵ ਕਰੀ, ਲਾਈਵ ਕਰੀ। ਓਏ, ਆਹ ਦਫ਼ਤਰ ਨੇ ਕਦੋਂ ਖੋਲਿਆ? ਆ ਨੀਟੇ ਨੇ ਕਦੋਂ ਖੋਲਿਆ? ਨੀਟੇ ਨੇ, ਇਹਨੇ ਵੀ ਖੋਲਿਆ ਦਫ਼ਤਰ। ਦਫ਼ਤਰ ਆ, ਦਫ਼ਤਰ 'ਚ ਹੈ ਹੀ ਕੋਈ ਨਹੀਂ ਗਿਆ, ਕੋਈ ਜੀ ਹੈ ਨਹੀਂ ਗਿਆ। ਹਾਂਜੀ, ਉਹ ਤੁਹਾਡਾ ਹੀ, ਉਹ ਤੁਹਾਡਾ ਹੀ ਕੌਮ ਦਾ ਜਥੇਦਾਰ ਰਿਹਾ ਹੋਵੇ, ਦੋ ਦੋ ਤਖਤਾਂ ਦਾ ਜਥੇਦਾਰ ਰਿਹਾ ਹੋਵੇ ਤੇ ਆਪਣੇ ਆਪ ਨੂੰ ਐਡਾ ਵੱਡਾ ਲੀਡਰ ਆਖੇ ਕਿ ਮੈਂ ਤਾਂ ਚੇਂਜ ਕਰਕੇ ਰੱਖ ਦੂੰ, ਪੈਰਾਂ 'ਚ ਸੁੱਟ ਕੇ ਰੱਖ ਦੂੰ, ਹਾਂਜੀ, ਸਿਰ ਤੇ ਬਹਿ ਜੂ ਮੈਂ। ਤੇ ਇੱਥੇ ਤਾਂ ਬੈਠਾ ਹੀ ਕੋਈ ਨਹੀਂ ਗਾ। ਉਹ ਖੜੋਤਾ ਇੱਕ ਪਤਾ ਨਹੀਂ ਕਿ ਵਿਚਾਰਾ ਕੋਈ ਵੈਸੇ ਹੀ ਆ ਕੋਈ ਮੇਰਾ ਖਿਆਲ, ਹਾਂਜੀ, ਤੇ ਬੰਦਾ ਕੋਈ ਦੇਖਦਾ ਨਹੀਂ ਤੇ ਦਫ਼ਤਰ ਪਿਓਲਾ ਖੋਲ ਕੇ ਬੈਠੇ। ਇਹ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ, ਤੇਰਾ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਆ ਹਰਪ੍ਰੀਤ ਨੀਟੇ ਵਰਗੇ ਜਿਹੜੇ ਤੂੰ ਰੋਲ ਤੇ ਹੈ ਨਾ, ਹਾਂਜੀ, ਇਹ ਮੇਰੇ ਇੱਕ ਤੇਰੇ ਸਿੱਖ ਦੀਆਂ ਜਿਹੜੀਆਂ ਬਦਦੁਆਵਾਂ ਨੇ, ਹਾਂਜੀ, ਜਿਹੜੀਆਂ ਮੇਰੀਆਂ ਭਾਵਨਾਵਾਂ ਨੂੰ ਸੱਟ ਮਾਰੀ ਸੀਗੀ, ਹਾਂਜੀ, ਤੂੰ ਪੂਰੀਆਂ ਕਰਤੀਆਂ ਸਤਿਗੁਰੂ। ਪਰ ਤਰਸ ਵੀ ਆਉਂਦਾ, ਤਰਸ ਵੀ ਆਉਂਦਾ। ਉਹ ਜਥੇਦਾਰ ਜੀ ਦੇ ਗੋਡੀਆਂ ਹੱਥ ਲਾਉਂਦੇ ਰਹੇ ਤੇ ਅੱਜ ਅੱਜ ਉਹਦਾ ਜੋ ਹਾਲ ਆ, ਕਮਾਲ ਹੈ, ਰੱਬ ਦੇ ਰੰਗ ਆ। ਹਰਪ੍ਰੀਤ ਸਿੰਘ, ਅਜੇ ਤੇ ਤੂੰ ਪਛਤਾਏਂਗਾ, ਅਜੇ ਤੇ ਕੰਧਾਂ 'ਚ ਵੱਜੇਗਾ ਤੂੰ, ਕੰਧਾਂ 'ਚ, ਤੈਨੂੰ ਸਾਂਭਣ ਵਾਲਾ ਨਹੀਂ ਕੋਈ ਲੱਭਣਾ। ਇੱਕ ਮਿੰਟ, ਇੱਕ ਮਿੰਟ, ਚਲਾਈ, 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 ਫੋਨ ਲਾਈਵ ਕਰੀ, ਲਾਈਵ ਕਰੀ। ਓਏ, ਆਹ ਦਫ਼ਤਰ ਨੇ ਕਦੋਂ ਖੋਲਿਆ? ਆ ਨੀਟੇ ਨੇ ਕਦੋਂ ਖੋਲਿਆ? ਨੀਟੇ ਨੇ, ਇਹਨੇ ਵੀ ਖੋਲਿਆ ਦਫ਼ਤਰ। ਦਫ਼ਤਰ ਆ, ਦਫ਼ਤਰ 'ਚ ਹੈ ਹੀ ਕੋਈ ਨਹੀਂ ਗਿਆ, ਕੋਈ ਜੀ ਹੈ ਨਹੀਂ ਗਿਆ। ਹਾਂਜੀ, ਉਹ ਤੁਹਾਡਾ ਹੀ, ਉਹ ਤੁਹਾਡਾ ਹੀ ਕੌਮ ਦਾ ਜਥੇਦਾਰ ਰਿਹਾ ਹੋਵੇ, ਦੋ ਦੋ ਤਖਤਾਂ ਦਾ ਜਥੇਦਾਰ ਰਿਹਾ ਹੋਵੇ ਤੇ ਆਪਣੇ ਆਪ ਨੂੰ ਐਡਾ ਵੱਡਾ ਲੀਡਰ ਆਖੇ ਕਿ ਮੈਂ ਤਾਂ ਚੇਂਜ ਕਰਕੇ ਰੱਖ ਦੂੰ, ਪੈਰਾਂ 'ਚ ਸੁੱਟ ਕੇ ਰੱਖ ਦੂੰ, ਹਾਂਜੀ, ਸਿਰ ਤੇ ਬਹਿ ਜੂ ਮੈਂ। ਤੇ ਇੱਥੇ ਤਾਂ ਬੈਠਾ ਹੀ ਕੋਈ ਨਹੀਂ ਗਾ। ਉਹ ਖੜੋਤਾ ਇੱਕ ਪਤਾ ਨਹੀਂ ਕਿ ਵਿਚਾਰਾ ਕੋਈ ਵੈਸੇ ਹੀ ਆ ਕੋਈ ਮੇਰਾ ਖਿਆਲ, ਹਾਂਜੀ, ਤੇ ਬੰਦਾ ਕੋਈ ਦੇਖਦਾ ਨਹੀਂ ਤੇ ਦਫ਼ਤਰ ਪਿਓਲਾ ਖੋਲ ਕੇ ਬੈਠੇ। ਇਹ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ, ਤੇਰਾ ਸ਼ੁਕਰ ਹੈ, ਸ਼ੁਕਰ ਹੈ, ਸ਼ੁਕਰ ਹੈ। ਆ ਹਰਪ੍ਰੀਤ ਨੀਟੇ ਵਰਗੇ ਜਿਹੜੇ ਤੂੰ ਰੋਲ ਤੇ ਹੈ ਨਾ, ਹਾਂਜੀ, ਇਹ ਮੇਰੇ ਇੱਕ ਤੇਰੇ ਸਿੱਖ ਦੀਆਂ ਜਿਹੜੀਆਂ ਬਦਦੁਆਵਾਂ ਨੇ, ਹਾਂਜੀ, ਜਿਹੜੀਆਂ ਮੇਰੀਆਂ ਭਾਵਨਾਵਾਂ ਨੂੰ ਸੱਟ ਮਾਰੀ ਸੀਗੀ, ਹਾਂਜੀ, ਤੂੰ ਪੂਰੀਆਂ ਕਰਤੀਆਂ ਸਤਿਗੁਰੂ। ਪਰ ਤਰਸ ਵੀ ਆਉਂਦਾ, ਤਰਸ ਵੀ ਆਉਂਦਾ। ਉਹ ਜਥੇਦਾਰ ਜੀ ਦੇ ਗੋਡੀਆਂ ਹੱਥ ਲਾਉਂਦੇ ਰਹੇ ਤੇ ਅੱਜ ਅੱਜ ਉਹਦਾ ਜੋ ਹਾਲ ਆ, ਕਮਾਲ ਹੈ, ਰੱਬ ਦੇ ਰੰਗ ਆ। ਹਰਪ੍ਰੀਤ ਸਿੰਘ, ਅਜੇ ਤੇ ਤੂੰ ਪਛਤਾਏਂਗਾ, ਅਜੇ ਤੇ ਕੰਧਾਂ 'ਚ ਵੱਜੇਗਾ ਤੂੰ, ਕੰਧਾਂ 'ਚ, ਤੈਨੂੰ ਸਾਂਭਣ ਵਾਲਾ ਨਹੀਂ ਕੋਈ ਲੱਭਣਾ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਸਿਫ਼ਰ ਚਾਰ ਸੱਤ ਦੋ ਤਿੰਨ ਅੱਠ ਸਿਫ਼ਰ ਦੋ ਸੱਤ।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਜ਼ੀਰੋ ਚਾਰ, ਸੱਤ ਦੋ ਤਿੰਨ, ਅੱਠ ਜ਼ੀਰੋ ਦੋ ਸੱਤ।